ਤੇ ਉਹਨਾਂ ਦੀ ਜ਼ਮੀਨ ਦੇ ਵਿੱਚੋਂ ਅਸੀਂ ਮਿੱਟੀ ਪੁੱਟ ਕੇ ਜਿਹੜਾ ਇਹ ਬੰਨ੍ਹ ਆਹ ਦੇਖੋ ਜੀ, ਟਰਾਲੀਆਂ ਲਾ ਕੇ ਮਿੱਟੀ ਦੀਆਂ ਸੇਫਟੀ ਲਈ ਕਰਦੇ ਪਏ ਹਾਂ। ਪਰ ਵਾਹਿਗੁਰੂ ਹੀ ਰਾਖਾ ਏ ਵੀ ਇਹ ਬੰਨ੍ਹ ਦਾ ਕੀ ਹੋਵੇ। ਪਾਣੀ ਦਾ ਪੱਧਰ ਜੇ ਵਧਿਆ ਤੇ ਫਿਰ ਟੁੱਟ ਵੀ ਸਕਦਾ, ਤੇ ਬਾਕੀ ਕੁਝ ਕਹਿ ਨਹੀਂ ਸਕਦੇ, ਕਿਉਂਕਿ ਆਹ ਦੇਖੋ ਤੁਸੀਂ, ਪਾਣੀ ਜਿਹੜਾ ਸਿਖਰਾਂ ਤੇ ਪਹੁੰਚ ਚੁੱਕਿਆ ਜੀ। ਜਿਹੜਾ ਦੋ ਹਜ਼ਾਰ ਤੇਈ ਸੰਨ ਦੇ ਵਿੱਚ ਆਹ ਬੰਨ੍ਹ ਟੁੱਟਾ ਸੀ, ਉਸ ਤੋਂ ਬਾਅਦ ਬਹੁਤ ਪ੍ਰਸ਼ਾਸਨ ਨੂੰ ਅਪੀਲਾਂ ਕਰਨ ਦੇ ਬਾਵਜੂਦ ਵੀ ਇਹ ਜਿਹੜਾ ਬੰਨ੍ਹ ਨਹੀਂ ਬੰਨਿਆ ਗਿਆ, ਜੋ ਕਿ ਅੱਜ ਆ ਪਾਣੀ ਆ ਇਹ ਸਿਖਰਾਂ ਤੇ ਪਹੁੰਚ ਚੁੱਕਿਆ ਹੈ। ਆਰਜੀ ਇੱਕ ਬੰਨ੍ਹ ਮਾਰਿਆ ਸੀ। ਇਹ ਬੰਨ੍ਹ ਟੁੱਟਣ ਕਾਰਨ ਘੱਟੋ ਘੱਟ ਪੰਜ ਛੇ ਹਜ਼ਾਰ ਏਕੜ ਜ਼ਮੀਨ ਜਿਹੜੀ ਇੱਧਰ ਤਬਾਹ ਹੋਣੀ ਆ। ਉਸ ਤੋਂ ਬਾਅਦ ਜਿਹੜਾ ਫਿਰੋਜ਼ਪੁਰ ਦੇ ਬੰਨ੍ਹ ਨੂੰ ਵੀ ਖਤਰਾ ਜਿਹੜਾ ਇਹ ਪਹੁੰਚਣ ਨੂੰ ਤਿਆਰ ਹੋਇਆ ਖੜਾ। ਇਹ ਜਿਹੜਾ ਪਾਣੀ ਦਾ ਪੱਧਰ ਆ ਰਾਤ ਦਾ, ਕੱਲ੍ਹ ਦਾ ਤੇ ਰਾਤ ਨੂੰ ਜਿਹੜਾ ਬਹੁਤ ਜ਼ਿਆਦਾ ਵਧਿਆ, ਵਧਣ ਕਰਕੇ ਜਿਹੜਾ ਇਹ ਨੁਕਸਾਨ ਹੋਇਆ। ਅੱਜ ਅਸੀਂ ਜੇਸੀਬੀ ਆ ਉਹ ਸਾਹਮਣੇ ਤੁਸੀਂ ਦੇਖਦੇ ਹੋ ਚੱਲਦੀ ਪਈ ਆ। ਕਿਸੇ ਵੀਰ ਕਿਸਾਨ ਦੀ ਮਿੰਨਤ ਕੀਤੀ ਸੀ, ਹਰਜਿੰਦਰ ਸਿੰਘ ਆਰਫ ਕੇ ਬੀਕੇਯੂ ਬਹਿਰਾਮ ਕੇ ਜਥੇਬੰਦੀ ਦੇ ਨਾਲ ਹੀ ਆ, ਤੇ ਉਹਨਾਂ ਦੀ ਜ਼ਮੀਨ ਦੇ ਵਿੱਚੋਂ ਅਸੀਂ ਮਿੱਟੀ ਪੁੱਟ ਕੇ ਜਿਹੜਾ ਇਹ ਬੰਨ੍ਹ ਆਹ ਦੇਖੋ ਜੀ, ਟਰਾਲੀਆਂ ਲਾ ਕੇ ਮਿੱਟੀ ਦੀਆਂ ਸੇਫਟੀ ਲਈ ਕਰਦੇ ਪਏ ਆ। ਪਰ ਵਾਹਿਗੁਰੂ ਹੀ ਰਾਖਾ ਏ ਵੀ ਇਹ ਬੰਨ੍ਹ ਦਾ ਕੀ ਹੋਵੇ। ਪਾਣੀ ਦਾ ਪੱਧਰ ਜੇ ਵਧਿਆ ਤੇ ਫਿਰ ਟੁੱਟ ਵੀ ਸਕਦਾ, ਤੇ ਬਾਕੀ ਕੁਝ ਕਹਿ ਨਹੀਂ ਸਕਦੇ, ਕਿਉਂਕਿ ਆਹ ਦੇਖੋ ਤੁਸੀਂ, ਪਾਣੀ ਜਿਹੜਾ ਸਿਖਰਾਂ ਤੇ ਪਹੁੰਚ ਚੁੱਕਿਆ ਜੀ। ਵਾਹਿਗੁਰੂ ਅੱਗੇ ਅਰਦਾਸ ਕਰੀਏ ਕਿ ਇਹਦਾ ਜਿਹੜਾ ਪਾਣੀ ਆ ਇਹਦਾ ਵਹਾਵ ਰੁਕ ਜੇ। ਖਵਾਜੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਜਿਹੜੀ ਇਹ ਖਾਣ ਲਈ ਅਨਾਜ, ਲੋਕਾਂ ਦਾ ਢਿੱਡ ਭਰਨ ਲਈ ਅਨਾਜ ਜਿਹੜਾ ਇਹ ਮਿਲੇ, ਤੇ ਤਾਂ ਜੋ ਲੋਕਾਂ ਦਾ ਰੁਜ਼ਗਾਰ ਜਿਹੜਾ ਕਿਸਾਨਾਂ ਮਜ਼ਦੂਰਾਂ ਦਾ ਖੇਤੀ ਕਿੱਤੇ ਦਾ ਚੱਲਦਾ ਹੈ ਉਹ ਇਸ ਤਰੀਕੇ ਚੱਲਦਾ ਰਹੇ। ਤੇ ਦਾਸ ਚਮਕੌਰ ਸਿੰਘ ਉਸਮਾਨ ਵਾਲਾ, ਭਾਰਤੀ ਕਿਸਾਨ ਯੂਨੀਅਨ ਬਹਿਰਾਮ ਕੇ ਸੂਬਾ ਮੀਤ ਪ੍ਰਧਾਨ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਸਰਕਾਰ ਪ੍ਰਸ਼ਾਸਨ ਦੀਆਂ ਅੱਖਾਂ ਖੁੱਲ੍ਹ ਸਕਣ। ਜਿਹੜੇ ਕਹਿੰਦੇ ਸੀ ਕਿ ਅਸੀਂ ਹੜ੍ਹਾਂ ਦਾ ਪੂਰਾ ਪ੍ਰਬੰਧ ਕਰ ਚੁੱਕੇ ਹਾਂ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆ, ਪਰ ਅਸਲ ਗਰਾਊਂਡ ਦੇ ਵਿੱਚ ਆ ਕੇ ਦੇਖਿਆ ਕਰੋ ਕਿ ਦਿੱਕਤ ਹੈ ਆ ਜਾਂ ਨਹੀਂ ਹੈ। ਲੋਕਾਂ ਵੱਲੋਂ ਰੁਪਈਏ ਰੁਪਈਆ ਇਕੱਠਾ ਕਰਕੇ ਇਹ ਪਹਿਲਾਂ ਵੀ ਬੰਨ੍ਹ ਬੱਧਾ ਗਿਆ ਸੀ ਤੇ ਸਰਕਾਰ ਨੇ ਕੋਈ ਆਸ ਨਹੀਂ ਲਈ, ਤੇ ਇਸ ਵਾਰ ਫਿਰ ਜਿਹੜਾ ਆਪਦੇ ਕੋਲੋਂ ਤਿਲ ਫੁੱਲ ਇਕੱਠਾ ਕਰਕੇ ਖੂਨ ਪਸੀਨੇ ਦੀ ਮਿਹਨਤ ਤੇ ਪੈਸੇ ਇਕੱਠੇ ਕਰਕੇ ਇਹ ਬੰਨ੍ਹ ਬੰਨਿਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।